ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡਾਂ ਪੰਜਾਬ ਸਰਕਾਰ ਦਾ ਇੱਕ ਅਹਿਮ ਪਾਰਟ ਹੈ ਸਾਡਾ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਤਾਂ ਕਿ ਕਿਉਂਕਿ ਜਿਹੜੇ ਨਸ਼ਿਆਂ ਦੀ ਗੱਲ ਜਿਹੜੀ ਚੱਲਦੀ ਹੈ, ਉਹਦੇ ਨਾਲ ਸਿੱਝਣ ਦੇ ਵਾਸਤੇ ਇੱਕੋ ਹੀ ਤਰੀਕਾ ਹੈ, ਨਵੀਂ ਜਨਰੇਸ਼ਨ ਨੂੰ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਜੋੜੀਏ।
ਕਿਉਂਕਿ ਅੱਜ ਬੜੀ ਦੇਰ ਬਾਅਦ ਅਸੀਂ ਇਸ ਕਬੱਡੀ ਕੱਪ ਦੇ ਉੱਤੇ ਅੱਜ ਹਾਜ਼ਰੀ ਭਰੀ ਹੈ, ਜੋ ਕਿ ਆਜ਼ਾਦ ਸਪੋਰਟਸ ਕਲੱਬ ਵੱਲੋਂ ਅੱਜ ਇਹ ਕਰਵਾਇਆ ਜਾ ਰਿਹਾ ਦੋ ਦਿਨ ਦਾ ਜੋ ਕਬੱਡੀ ਕੱਪ ਹੈ।
ਕਰਨ ਕਹਿੰਦਾ ਮੈਨੂੰ ਛੱਡੋ, ਜੈਨੋ ਸਿੰਘ ਵਾਲਾ ਤੇ ਝਮਾਲ ਸਾਥੀ ਪਹਿਲੇ ਸੈਮੀ ਦੇ ਲਈ। ਆਹ ਕਰਨ ਹੈ, ਆਹ ਕਰਨ ਹੈ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭਾ ਦੇ ਵੱਲੋਂ ਹਰ ਸਾਲ ਬ੍ਰਹਮਣ ਹਸਪਤਾਲ ਸਟੇਡੀਅਮ ਦੇ ਵਿੱਚ ਜਿਹੜਾ ਇੱਕ ਵੱਡਾ ਕਬੱਡੀ ਕੱਪ ਕਰਾਇਆ ਜਾਂਦਾ 2 ਦਿਨਾਂ।
ਜੱਸੀ ਹੋਰਾਂ ਦਾ, ਉਹਨਾਂ ਦੀ ਟੀਮ ਦਾ ਇਹ ਬਹੁਤ ਸ਼ਾਨਦਾਰ ਉਪਰਾਲਾ ਪਿਛਲੇ ਸਮੇਂ 'ਚ ਵੀ ਰਿਹਾ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਖੇਡਾਂ ਨੂੰ ਕਰਾਉਂਦੇ ਨੇ ਔਰ ਇਹਦੇ ਵਾਸਤੇ ਉਹਨਾਂ ਨੂੰ ਵਧਾਈ ਵੀ ਹੈ।
ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਉਹਨੂੰ ਚੰਗੀ ਸਿਹਤ ਦੇ ਸਕਦੇ ਹਾਂ ਔਰ ਅਸੀਂ ਹਰ ਤਰ੍ਹਾਂ ਦੀ ਬੁਰੀ ਅਲਾਮਤ ਤੋਂ, ਚਾਹੇ ਉਹ ਬੇਰੁਜ਼ਗਾਰੀ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਉਹ ਸਿਹਤ ਪੱਖੀ ਹੋਵੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਬੁਰੀ ਅਲਾਮਤ ਤੋਂ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਨਸਲ ਹੈ, ਸਾਡੀ ਜਨਰੇਸ਼ਨ ਹੈ, ਉਹਨੂੰ ਬਚਾ ਸਕਦੇ ਹਾਂ।
ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨ ਸਰਕਾਰ ਹੈ ਜਿਹੜੀ, ਉਹ ਵੱਡੇ ਉਪਰਾਲੇ ਕਰ ਰਹੀ ਆ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰੇ ਨੇ। ਉਹਦੇ ਪਾਰਟ ਦੇ ਵਿੱਚ ਅਸੀਂ ਇਹ ਕਬੱਡੀ ਕੱਪ ਕਰਾਉਣੇ ਆ ਤਾਂ ਜੋ ਨੌਜਵਾਨ ਨੇ ਉਹਨਾਂ ਨੂੰ ਮੁੜ ਤੋਂ ਖੇਡਣ ਨਾਲ ਜੁੜੇ ਜਾਵੇ ਤੇ ਸਾਡਾ ਜਿਹੜਾ ਸੂਬਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਮੋਹਰੀ ਹੋਵੇ, ਸੂਬਾ ਜਿਹੜਾ ਉਹ ਖੇਡਾਂ ਦੇ ਵਿੱਚ ਮੋਹਰੀ ਹੋਵੇ ਤੇ ਨੌਜਵਾਨ ਨੇ ਤੋਂ ਨਸ਼ਿਆਂ ਤੋਂ ਬਚਣ, ਨੌਜਵਾਨ ਬੁਰਾਈਆਂ ਤੋਂ ਬਚਣ। ਸਾਡਾ ਇਹ ਟੀਚਾ ਹੁੰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਿਆ ਜਾਵੇ।
ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਵੀ ਮੇਲੇ ਸਟਾਰਟ ਹੋ ਜਾਂਦੇ ਨੇ, ਬਟ ਮੇਲਿਆਂ ਦੀ ਇੱਕ ਲੜੀ ਨੂੰ ਜਾਰੀ ਰੱਖਣਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਔਰ ਲਗਾਤਾਰ ਛੇਵਾਂ ਮੇਲਾ ਸਾਡੇ ਨਾਭੇ ਦੇ ਵਿੱਚ ਕਰਾ ਰਹੇ ਹਾਂ।
ਵਿੱਚ ਖੇਡ ਗਰਾਊਂਡ ਵਿੱਚ ਪਹੁੰਚੇ, ਕਿਵੇਂ ਦੇਖ ਰਹੇ ਹੋ ਜੀ?
Welcome ਜੀ ਆਇਆਂ ਆਖਿਆ।
ਜੱਸੀ ਹੋਰਾਂ ਦੇ ਸੱਦੇ ਦੇ ਉੱਤੇ ਇੱਥੇ ਆਏ ਆ, ਜਿਹੜੇ ਕਿ ਹਰ ਸਾਲ ਇਹ ਉਪਰਾਲਾ ਕਰਦੇ ਨੇ, ਕਿਉਂਕਿ ਖੇਡਾਂ ਪੰਜਾਬ ਸਰਕਾਰ ਦਾ ਇੱਕ ਅਹਿਮ ਪਾਰਟ ਹੈ ਸਾਡਾ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਤਾਂ ਕਿ ਕਿਉਂਕਿ ਜਿਹੜੇ ਨਸ਼ਿਆਂ ਦੀ ਗੱਲ ਜਿਹੜੀ ਜਦੋਂ ਚੱਲਦੀ ਹੈ, ਉਹਦੇ ਨਾਲ ਸਿੱਝਣ ਦੇ ਵਾਸਤੇ ਇੱਕੋ ਹੀ ਤਰੀਕਾ ਹੈ, ਨਵੀਂ ਜਨਰੇਸ਼ਨ ਨੂੰ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਜੋੜੀਏ। ਔਰ ਜੱਸੀ ਹੋਰਾਂ ਦਾ, ਉਹਨਾਂ ਦੀ ਟੀਮ ਦਾ ਇਹ ਬਹੁਤ ਸ਼ਾਨਦਾਰ ਉਪਰਾਲਾ ਪਿਛਲੇ ਸਮੇਂ 'ਚ ਵੀ ਰਿਹਾ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਖੇਡਾਂ ਨੂੰ ਕਰਾਉਂਦੇ ਨੇ ਔਰ ਇਹਦੇ ਵਾਸਤੇ ਉਹਨਾਂ ਨੂੰ ਵਧਾਈ ਵੀ ਹੈ। ਉਹ ਜਦੋਂ ਵੀ ਸੱਦਣਗੇ ਖੇਡਾਂ ਦੇ ਵਾਸਤੇ ਜਿੱਥੇ ਵੀ, ਮੈਂ ਉੱਥੇ ਹਾਜ਼ਰ ਹਾਂ।
Punjab ਸਰਕਾਰ ਖੇਡਾਂ ਬਹੁਤ ਕਰਾ ਰਹੀ ਆ, ਪਰ ਨਸ਼ਾ ਨਹੀਂ ਮੁੱਕਣ ਜਾ ਰਿਹਾ ਤੱਕ ਜੀ।
ਦੇਖੋ, ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ। ਜੇ ਤੁਸੀਂ ਅੱਜ ਦੀਆਂ ਰਿਪੋਰਟਾਂ ਪੜ੍ਹੀਆਂ ਤਾਂ ਤਕਰੀਬਨ 3500 ਕਰੋੜ ਦਾ ਨਸ਼ਾ ਗੁਜਰਾਤ ਦੇ ਵਿੱਚ ਜਿਹੜਾ ਉਹ ਫੜਿਆ, 900 ਕਰੋੜ ਦਾ ਇੱਕ ਵਾਰੀ ਫੜਿਆ, 1700 ਕਰੋੜ ਰੁਪਏ ਦਾ ਇੱਕ ਵਾਰੀ ਜਿਹੜਾ ਉਹ ਫੜਿਆ। ਪੰਜਾਬ ਬਦਨਾਮ ਹੋ ਗਿਆ। ਮੈਂ ਨਹੀਂ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈਗਾ। ਨਸ਼ਾ ਵਿਸ਼ਵ ਵਰਤਾਰਾ ਹੈ, ਚਾਹੇ ਉਹ ਅਮਰੀਕਾ ਹੈ, ਕੈਨੇਡਾ ਹੈ, ਹਰ ਜਗ੍ਹਾ ਦੇ ਉੱਤੇ ਹੈ। ਉਹਦੇ ਵਾਸਤੇ ਇਹੀ ਹੈ ਕਿ ਯੂਥ ਨੂੰ ਤੁਹਾਨੂੰ ਰਾਹ ਜਿਹੜੇ ਬਦਲਵੇਂ ਦੇਣੇ ਪੈਣਗੇ ਤੇ ਉਹਦੇ ਵਿੱਚ ਖੇਡਾਂ ਇੱਕ ਸਭ ਤੋਂ ਵਧੀਆ ਉਪਰਾਲਾ ਹੈ।
ਜਿਵੇਂ ਜਿਮਨੀ ਚੋਣ ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ ਜੀ? ਜਿਮਨੀ ਚੋਣਾਂ ਨੂੰ ਕਿਵੇਂ ਦੇਖ ਰਹੇ ਹੋ ਅੰਦਰ ਮੁਕਾਬਲਾ ਜੀ?
ਨਹੀਂ, ਉਹ ਅੱਜ ਖੇਡਾਂ ਦੇ ਵਾਸਤੇ ਆਏ ਆ। ਜਦੋਂ ਚੋਣਾਂ ਦੀ ਗੱਲ ਹੋਊ, ਫਿਰ ਉੱਥੇ ਕਰਾਂਗੇ।
ਧਰਤੀ ਦੇ ਉੱਤੇ ਪਹੁੰਚ ਕੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ, ਕਿਉਂਕਿ ਅੱਜ ਬੜੀ ਦੇਰ ਬਾਅਦ ਅਸੀਂ ਇਸ ਕਬੱਡੀ ਕੱਪ ਦੇ ਉੱਤੇ ਅੱਜ ਹਾਜ਼ਰੀ ਭਰੀ ਹੈ, ਜੋ ਕਿ ਆਜ਼ਾਦ ਸਪੋਰਟਸ ਕਲੱਬ ਵੱਲੋਂ ਅੱਜ ਇਹ ਕਰਵਾਇਆ ਜਾ ਰਿਹਾ ਦੋ ਦਿਨ ਦਾ ਜੋ ਕਬੱਡੀ ਕੱਪ ਹੈ। ਮੇਰੇ ਵੀਰ ਉਰੋਂ ਜਿਹੜੇ ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ ਵੀ ਨੇ ਤੇ ਜੱਸੀ ਸੋਹੀਆਂ ਵਾਲਾ ਜੀ, ਉਹ ਮੇਰੇ ਨਾਲ ਖੜੇ ਨੇ ਤੇ ਇਹਨਾਂ ਦੀ ਪੂਰੀ ਟੀਮ ਨੂੰ, ਸਾਡਾ ਸਾਰਾ ਦੇਖੋ ਉਰੇ ਸਾਡੇ ਯੂਥ ਬ੍ਰਿਗੇਡ ਖੜੀ ਹੈ, ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਇਸ ਕਬੱਡੀ ਕੱਪ ਦੀਆਂ ਮੁਬਾਰਕਾਂ। ਉਪਰਾਲਾ ਕੀਤਾ ਔਰ ਇਹੀ ਜਿਹੇ ਪ੍ਰੋਗਰਾਮ ਨੇ ਜਿਹੜੇ ਉਹ ਪ੍ਰੋਗਰਾਮਾਂ ਦੇ ਨਾਲ ਹੀ ਆਪਾਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਉਹਨੂੰ ਚੰਗੀ ਸਿਹਤ ਦੇ ਸਕਦੇ ਹਾਂ ਔਰ ਅਸੀਂ ਹਰ ਤਰ੍ਹਾਂ ਦੀ ਬੁਰੀ ਅਲਾਮਤ ਤੋਂ, ਚਾਹੇ ਉਹ ਬੇਰੁਜ਼ਗਾਰੀ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਉਹ ਸਿਹਤ ਪੱਖੀ ਹੋਵੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਬੁਰੀ ਅਲਾਮਤ ਤੋਂ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਨਸਲ ਹੈ, ਸਾਡੀ ਜਨਰੇਸ਼ਨ ਹੈ, ਉਹਨੂੰ ਬਚਾ ਸਕਦੇ ਹਾਂ। ਸੋ ਮੈਨੂੰ ਇਸ ਗੱਲ ਦੀ ਤਹਿ ਦਿਲ ਦੀ ਗਹਿਰਾਈ ਤੋਂ ਖੁਸ਼ੀ ਹੈ ਔਰ ਮੈਂ ਆਜ਼ਾਦ ਸਪੋਰਟਸ ਕਲੱਬ ਦਾ ਧੰਨਵਾਦ ਕਰਦਾ।
ਹਾਂਜੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭਾ ਦੇ ਵੱਲੋਂ ਹਰ ਸਾਲ ਪਦਮਨ ਹਸਪਤਾਲ ਸਟੇਡੀਅਮ ਦੇ ਵਿੱਚ ਜਿਹੜਾ ਇੱਕ ਵੱਡਾ ਕਬੱਡੀ ਕੱਪ ਕਰਾਇਆ ਜਾਂਦਾ 2 ਦਿਨਾਂ, ਤੇ ਅੱਜ ਉਹਦਾ ਉਦਘਾਟਨ ਕਰਿਆ ਸਾਡੇ ਬਲਤੇਜ ਸਿੰਘ ਪੰਨੂ ਜੀ, ਗੁਰਪ੍ਰੀਤ ਸਿੰਘ ਜੀ, ਪ੍ਰੀਤ ਟਰੈਕਟਰ, ਬਾਬਾ ਤਾਰਾ ਸਿੰਘ ਜੀ, ਉਹਨਾਂ ਨੇ ਸਾਂਝੇ ਤੌਰ ਤੇ ਜਿਹੜਾ ਉਦਘਾਟਨ ਕੀਤਾ ਤੇ ਸੂਰਜ ਭਾਨ ਜਿਹੜੇ ਸਾਡੇ ਨਾਭੇ ਸ਼ਖਸੀਅਤ ਨੇ, ਤੇ ਮੈਂ ਵਧਾਈ ਦਿੰਦਾ ਤੇ ਸਮੁੱਚੇ ਜਿੰਨੇ ਵੀ ਦਰਸ਼ਕ ਪਹੁੰਚੇ ਨੇ ਇੱਥੇ, ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ, ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੇ ਨਾਲ ਹੀ ਸਾਡੇ ਪੰਜਾਬ ਦੇ ਜਿਹੜੇ ਮੰਤਰੀ ਨੇ, ਉਹ ਵੀ ਅੱਜ ਪਹੁੰਚ ਰਹੇ ਨੇ, ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ, ਤੇ ਸਾਡਾ ਇਹੀ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਵੇਂ ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਵੱਡੇ ਉਪਰਾਲੇ ਕਰ ਰਹੀ ਆ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰੇ ਨੇ, ਉਹਦੇ ਪਾਰਟ ਦੇ ਵਿੱਚ ਅਸੀਂ ਇਹ ਕਬੱਡੀ ਕੱਪ ਕਰਾਉਣੇ ਆ ਤਾਂ ਜੋ ਨੌਜਵਾਨ ਨੇ ਉਹਨਾਂ ਨੂੰ ਮੁੜ ਤੋਂ ਖੇਡਣ ਨਾਲ ਜੁੜੇ ਜਾਵੇ ਤੇ ਸਾਡਾ ਜਿਹੜਾ ਸੂਬਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਮੋਹਰੀ ਹੋ ਕੇ ਸੂਬਾ ਜਿਹੜਾ ਉਹ ਖੇਡਾਂ ਦੇ ਵਿੱਚ ਮੋਹਰੀ ਹੋਵੇ ਤੇ ਨੌਜਵਾਨ ਨੇ ਇੱਥੋਂ ਦੇ ਨਸ਼ਿਆਂ ਤੋਂ ਬਚਣ, ਨੌਜਵਾਨ ਬੁਰਾਈਆਂ ਤੋਂ ਬਚਣ। ਸਾਡਾ ਇਹ ਟੀਚਾ ਹੁੰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਿਆ ਜਾਵੇ।
ਸਾਡੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਇਸ ਖੇਡ ਮੈਦਾਨ ਦੇ ਨਾਲ ਇਸ ਕਬੱਡੀ ਕੱਪ ਦੇ ਨਾਲ ਜੁੜ ਕੇ ਆ ਰਹੀਆਂ ਨੇ।
ਮੈਂ ਪਹਿਲਾਂ ਸਾਡੇ ਵੀਰ ਜੱਸੀ ਸੋਹੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਛੇਵਾਂ ਨਾਭਾ ਕਬੱਡੀ ਕੱਪ ਅੱਜ ਆਰਗੇਨਾਈਜ਼ ਕੀਤਾ।
ਸਰਦਾਰ ਗੁਰਪ੍ਰੀਤ ਸਿੰਘ ਜੀ ਡਾਇਰੈਕਟਰ ਸਾਹਿਬ ਪ੍ਰੀਤ ਟਰੈਕਟਰ ਪ੍ਰਾਈਵੇਟ ਲਿਮਟਿਡ ਨਾਭਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ।
ਔਰ ਉਹ ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਵੀ ਮੇਲੇ ਸਟਾਰਟ ਹੋ ਜਾਂਦੇ ਨੇ, ਬਟ ਮੇਲਿਆਂ ਦੀ ਇੱਕ ਲੜੀ ਨੂੰ ਜਾਰੀ ਰੱਖਣਾ ਇਹ ਸਭ ਨੂੰ ਵੱਡੀ ਗੱਲ ਹੁੰਦੀ ਹੈ।
ਇੱਥੇ ਪੁੱਜਣ ਦੇ ਉੱਪਰ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਬਹੁਤ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੈਲੋ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਰਣਜੀਤ ਸਿੰਘ ਜੀ ਸਰਪੰਚ ਫੇਰਵਾਲ, ਸਮੂਹ
ਔਰ ਲਗਾਤਾਰ ਛੇਵਾਂ ਮੇਲਾ ਸਾਡੇ ਨਾਭੇ ਦੇ ਵਿੱਚ ਕਰਾ ਰਿਹਾ। ਮੈਂ ਜੱਸੀ ਸੋਹੀਆਂ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਨਾਲੇ punjab ਸਰਕਾਰ ਦੇ ਉਪਰਾਲੇ ਖੇਡਾਂ ਦੇ ਬਹੁਤ ਵਧੀਆ ਲੱਗ ਰਹੇ ਨੇ ਜੀ।
ਗ੍ਰਾਮ ਪੰਚਾਇਤ ਸਮੇਤ ਉਹ ਸਾਡੇ ਦਰਮਿਆਨ ਪਹੁੰਚੇ ਨੇ।
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਇੱਥੇ ਪਹੁੰਚਣ ਤੇ।
punjab ਸਰਕਾਰ, ਤੁਸੀਂ ਕਹਿ ਸਕਦੇ ਹੋ ਵੀ ਖੇਡਾਂ ਜਿਹੜੇ ਵਤਨ ਪੰਜਾਬ ਦੀਆਂ, ਉਹ ਵੀ ਉਹਨਾਂ ਨੇ ਸ਼ੁਰੂ ਕੀਤੀਆਂ ਨੇ ਤੇ ਹੋਰ ਵੀ ਜਿੰਨੇ ਵੀ ਆਪਣੇ ਖਿਡਾਰੀ ਨੇ, ਆਪਣੇ ਖਿਡਾਰੀ ਜਿੰਨੇ ਵੀ ਮੈਡਲ ਲੈ ਕੇ ਆ ਰਹੇ ਨੇ ਓਲੰਪਿਕ 'ਚ, ਉਹਨਾਂ ਨੂੰ ਵੀ ਬੜਾ ਪ੍ਰੋਤਸਾਹਿਤ ਕਰ ਰਹੀ ਹੈ ਪੰਜਾਬ ਸਰਕਾਰ।
ਹਰਬੰਸ ਸਿੰਘ ਜੀ ਸਰਪੰਚ ਪਿੰਡ ਰੈਤ ਸਮੂਹ ਗ੍ਰਾਮ ਪੰਚਾਇਤ ਨਾਲ, ਉਹ ਵੀ ਕਬੱਡੀ ਕੱਪ ਵਿੱਚ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਜੀ ਭਾਦਸੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਹੀ।